ਜਿਹੜਾ ਇਦਾਂ ਦੀ ਮਠਿਆਈ ਜਿਹਦਾ ਕੋਈ ਕਵਰ ਨਹੀਂ, ਕੋਈ ਢੱਕਿਆ ਨਹੀਂ, ਕੋਈ ਜਾਲੀਆਂ ਹੀ ਦੇ ਦਿੰਦਾ ਕੱਪੜੇ ਦੀਆਂ। ਤੇ ਫਿਰ ਆਹ ਸਾਫ਼ ਸਫਾਈ ਦਾ ਇਹ ਹਾਲ ਆ, ਦੇਖ ਕੇ ਜਾਂਦੇ ਆ ਤੁਸੀਂ। ਕੋਈ ਇੱਕ ਤੇ ਵੀ ਜਾਲੀ ਦਿੱਤੀ ਹੋ, ਕਿਸੇ ਇੱਕ ਕੰਟੇਨਰ ਤੇ ਵੀ ਜਾਲੀ ਦਿੱਤੀ ਹੋ, ਕਵਰਡ ਹੈਗਾ? साफ सफाई का जरा भी नहीं ध्यान रखते। बाहर देखा गटर के ओपन ही है सारा आपके पास। ਕਲਰ ਦਾ ਇਸਤੇਮਾਲ ਕਿੱਦਾਂ ਕਰ ਰਹੇ ਹੈ। ਇਹ ਜਿਹੜੇ ਰੰਗ ਵਾਲਾ ਖਾਂਦੇ ਆ ਨਾ, ਉਹ ਵੀ ਥੋੜਾ ਧਿਆਨ ਦੇਣ ਪਈ। ਪਿੱਛੇ ਜਿਹੇ ਅਸੀਂ ਇੱਕ ਸੈਂਪਲ ਭਰਿਆ ਚਮਚਮ ਦਾ, ਇਹ ਵਾਲਾ ਹੀ ਆ ਜਿਹੜਾ, ਉਹ ਅਨਸੇਫ ਆਇਆ। ਲੋਕੀ ਖਾਣ ਵਾਲੇ ਵੀ ਸੋਚਣ ਨਾ ਵੀ ਯਾਰ ਇਦਾਂ ਦੀ ਚੀਜ਼ ਨਹੀਂ ਖਰੀਦਣੀ। ਅਸੀਂ ਇਕੱਲੇ ਕੀ ਕਰ ਸਕਦੇ ਹਾਂ ਜਦੋਂ ਖਰੀਦਣ, ਲੋਕੀ ਖਾਣ ਵਾਲੇ ਵੀ ਥੋੜਾ ਸੋਚਣ ਵਿਚਾਰਨ ਇਹਨਾਂ ਗੱਲਾਂ ਨੂੰ। ਔਰ ਇਹਨੇ ਪੂਰੇ ਪੰਜਾਬ 'ਚ ਮਠਿਆਈ ਸਪਲਾਈ ਕਰਦਾ, ਪਤਾ ਨਹੀਂ ਕਿੱਥੇ ਕਿੱਥੇ ਪਤਾ ਲੱਗਾ, ਇਨਫੋਰਮੇਸ਼ਨ ਹੈ, ਇਨਪੁਟ ਮਿਲੀ ਆ ਵੀ ਇਹ ਬੰਦਾ ਮਠਿਆਈ ਜਿਹੜੀ ਬੜੀ ਜਗ੍ਹਾ ਤੇ ਸਪਲਾਈ ਕਰਦੇ। ਵੱਡਾ ਕੰਮ ਕਰਨ ਦਾ ਮਤਲਬ ਇਹ ਥੋੜਾ ਵੀ ਮਿਆਰ ਹੀ ਨਹੀਂ ਕੋਈ ਰੱਖਣਾ। ਇਹ ਤੁਹਾਨੂੰ ਤੁਹਾਡੇ ਸ਼ਹਿਰਾਂ 'ਚ ਜਿਹੜੀ ਵਿਕਣੀ ਆ, ਤੁਸੀਂ ਖਰੀਦਣੀ ਆ ਡੱਬੇ, ਉਹ ਇਹ ਤੁਹਾਨੂੰ ਦਿਖਾ ਰਹੇ ਆ ਵੀ ਇਹ ਐਦਾਂ ਦੇ ਹਾਲਾਤਾਂ 'ਚ ਬਣੀ ਹੋਈ ਆ। ਜਿਹੜੇ ਵਰਕਰ ਆ ਉਹ ਕਿੱਦਾਂ ਸੁੱਤੇ ਹੋਏ ਆ, ਕਿਸੇ ਨੂੰ ਕੋਈ ਫਿਕਰ ਨਹੀਂ। ਇਹ 'ਚ ਚੂਹੇ ਘੁੰਮਣ ਆ, ਇਹ 'ਚ ਕੀ ਕੀ ਆ, ਮੱਖੀਆਂ ਮਰੀਆਂ ਆ। ਆਹ ਤਮਾਕੂ ਇਹਨਾਂ ਨੇ ਇੱਥੇ ਥੁੱਕੀ ਜਾਂਦੇ ਬੰਦੇ। ਆਹ ਦੇਖਿਓ ਜਰਾ, ਆਹ ਪਿੱਛੇ ਹਟੋ ਜਰਾ। ਆਹ ਦੇਖਿਓ ਮੈਂ, ਹਾਂ, ਇਹ ਕੋਈ ਫੂਡ ਦਾ ਸਟੈਂਡਰਡ ਹੈਗਾ? ਆਪਾਂ ਐਡਾ ਵੱਡਾ ਕੰਮ ਕਰ ਰਹੇ ਹਾਂ। तेरे को नहीं पता पनीर है क्या, खोआ है, क्या है? ਪਨੀਰ ਹੈ। ਲਓ ਪਨੀਰ ਦਾ ਸੈਂਪਲ। ਕਲਰ ਦਾ ਇਸਤੇਮਾਲ ਕਿੱਦਾਂ ਕਰ ਰਹੇ ਹੈ। ਇਹ ਜਿਹੜੇ ਰੰਗ ਵਾਲਾ ਖਾਂਦੇ ਆ ਨਾ, ਉਹ ਵੀ ਥੋੜਾ ਧਿਆਨ ਦੇਣ ਪਈ। ਪਿੱਛੇ ਜਿਹੇ ਅਸੀਂ ਇੱਕ ਸੈਂਪਲ ਭਰਿਆ ਚਮਚਮ ਦਾ, ਇਹ ਵਾਲਾ ਹੀ ਆ ਜਿਹੜਾ, ਉਹ ਅਨਸੇਫ ਆਇਆ। ਭਰਿਆ ਵੀ ਹੁਸ਼ਿਆਰਪੁਰ ਹੈ। ਮਤਲਬ ਉਹ ਜ਼ਹਿਰ, ਮਤਲਬ ਹੈਜ਼ਰਡਸ ਆ, ਖਤਰਨਾਕ ਆ। ਲੋਕੀ ਖਾਣ ਵਾਲੇ ਵੀ ਸੋਚਣ ਨਾ ਵੀ ਯਾਰ ਇਦਾਂ ਦੀ ਚੀਜ਼ ਨਹੀਂ ਖਰੀਦਣੀ। ਅਸੀਂ ਇਕੱਲੇ ਕੀ ਕਰ ਸਕਦੇ ਹਾਂ ਜਦੋਂ ਖਰੀਦਣ, ਲੋਕੀ ਖਾਣ ਵਾਲੇ ਵੀ ਥੋੜਾ ਸੋਚਣ ਵਿਚਾਰਨ ਇਹਨਾਂ ਗੱਲਾਂ ਨੂੰ। ਜੇ ਕੋਈ ਫੂਡ ਸੇਫਟੀ ਟੀਮ ਕੱਲੀ ਕੁਛ ਸਾਰਾ ਕੁਛ ਠੀਕ ਕਰ ਲੂ। ਅੱਜ ਤਾਂ ਇੱਥੇ ਖੜੇ ਆ ਵੀ ਹਰ ਬੰਦੇ ਨੂੰ ਆਪਣੇ ਸਰੀਰ ਦਾ ਆਪ ਫਿਕਰ ਕਰਨਾ ਪਊਗਾ। ਜਿਹੜਾ ਇਦਾਂ ਦੀ ਮਠਿਆਈ ਜਿਹਦਾ ਕੋਈ ਕਵਰ ਨਹੀਂ, ਕੋਈ ਢੱਕਿਆ ਨਹੀਂ, ਕੋਈ ਜਾਲੀਆਂ ਹੀ ਦੇ ਦਿੰਦਾ ਕੱਪੜੇ ਦੀਆਂ। ਅੱਜ ਅਸੀਂ 6 ਵਜੇ ਆ ਲਗਭਗ, ਮੇਰਾ ਖਿਆਲ ਆ 6 ਵਜੇ ਪਹੁੰਚ ਗਏ ਇੱਥੇ। ਔਰ ਇਹਨੇ ਪੂਰੇ ਪੰਜਾਬ 'ਚ ਮਠਿਆਈ ਸਪਲਾਈ ਕਰਦਾ, ਪਤਾ ਨਹੀਂ ਕਿੱਥੇ ਕਿੱਥੇ ਪਤਾ ਲੱਗਾ, ਇਨਫੋਰਮੇਸ਼ਨ ਹੈ, ਇਨਪੁਟ ਮਿਲੀ ਆ ਵੀ ਇਹ ਬੰਦਾ ਮਠਿਆਈ ਜਿਹੜੀ ਬੜੀ ਜਗ੍ਹਾ ਤੇ ਸਪਲਾਈ ਕਰਦੇ। ਵੱਡਾ ਕੰਮ ਕਰਨ ਦਾ ਮਤਲਬ ਇਹ ਥੋੜਾ ਵੀ ਮਿਆਰ ਹੀ ਨਹੀਂ ਕੋਈ ਰੱਖਣਾ। ਆਹ ਫਰਸ਼ ਦੇਖੋ ਤੁਸੀਂ, ਇਹ ਫਰਸ਼ ਜਿਹੜਾ ਇਹ ਕਦੀ ਸਾਫ਼ ਹੋ ਸਕਦਾ, ਕਲੀਨ? ਮਤਲਬ ਜਿਸ ਤੋਂ ਇੰਨਾ ਇਹ ਪੈਸਾ ਕਮਾਉਂਦੇ ਯੂਨਿਟ ਤੋਂ ਲੋਕ, ਉਸ ਯੂਨਿਟ ਤੇ ਕਿਉਂ ਨਹੀਂ ਪੈਸਾ ਖਰਚਦੇ? ਸਾਫ਼ ਸਫਾਈ ਵੱਲ ਕਿਉਂ ਨਹੀਂ? ਕਿੰਨਾ ਖਰਚਾ ਹੋ ਜਾਣਾ, ਉੱਧਰ ਧਿਆਨ ਨਹੀਂ ਦੇਣਾ।
ਆਹ ਦੇਖੋ, ਅਜੇ ਉਹ ਤੁਸੀਂ ਦੇਖੀਏ ਪੈਕਡ ਆ ਜਿਹੜੀ ਜਾਣੀ ਆ ਮਠਿਆਈ, ਇਹ ਸਾਰੀ ਇਹ ਮਠਿਆਈ ਹੈ।
ਪਿੱਛੇ, ਪਿੱਛੇ, ਪਿੱਛੇ।
ਇਹ ਵੀ ਪੈਕਡ ਆ ਸਾਰੀ। ਇਹ ਤੁਹਾਨੂੰ ਦਿਖਾਉਣੇ ਜਿਹੜੀ ਇਹ ਸਾਰੇ punjab 'ਚ ਸਪਲਾਈ ਹੋਊਗੀ। ਇਹ ਜਿਹੜੀ ਇਹ ਤੁਹਾਨੂੰ ਤੁਹਾਡੇ ਸ਼ਹਿਰਾਂ 'ਚ ਜਿਹੜੀ ਵਿਕਣੀ ਆ, ਤੁਸੀਂ ਖਰੀਦਣੀ ਆ ਡੱਬੇ, ਉਹ ਇਹ ਤੁਹਾਨੂੰ ਦਿਖਾ ਰਹੇ ਆ ਵੀ ਇਹ ਐਦਾਂ ਦੇ ਹਾਲਾਤਾਂ 'ਚ ਬਣੀ ਹੋਈ ਆ। ਤੁਹਾਨੂੰ ਅਸਲ ਵਿੱਚ ਜਿਹੜੀ ਚੀਜ਼ ਕਈ ਵਾਰੀ ਹੁੰਦਾ ਵੀ ਕੇਕ ਤੁਸੀਂ ਲੈ ਜਾਂਦੇ ਹੋ ਘਰੇ, ਮਠਿਆਈ ਘਰੇ ਲੈ ਜਾਂਦੇ ਹੋ, ਪਰ ਉਹ ਕਿਹਨਾਂ ਹਾਲਾਤਾਂ 'ਚ ਬਣੀ ਆ, ਉਹ ਵੀ ਤੁਹਾਨੂੰ ਥੋੜ੍ਹਾ ਅਸੀਂ ਅਵੇਅਰ ਕਰਾਉਣਾ ਚਾਹੁੰਦੇ ਹਾਂ।
ਇਹ ਮਾਰਕਾ ਕਿਹੜਾ ਲਾਇਆ ਸਰ ਉੱਪਰ? ਕੋਈ ਹੈ ਇਹਦਾ ਕੋਈ IS mark?
ਨਹੀਂ, ਸਪੈਸ਼ਲ ਆ, ਸਪੈਸ਼ਲ ਹੀ ਹੁੰਦੇ ਸਾਰੇ ਇਹ। ਪਨੀਰ ਵੀ ਸਪੈਸ਼ਲ, ਰਸਗੁੱਲੇ ਵੀ ਸਪੈਸ਼ਲ ਇਹਨਾਂ ਦੇ, ਚਮਚਮ ਵੀ ਸਪੈਸ਼ਲ। ਉਹ ਸਪੈਸ਼ਲ ਹੀ ਹੋਏ ਜਿਹੜਾ ਇੰਨਾ ਵੀ ਮਠਿਆਈ ਖਾਂਦੇ ਹੋ। ਇਹ ਦੇਖ ਰਹੇ ਹੋ ਤੁਸੀਂ ਇਹਨੂੰ, ਜਿਹੜੇ ਵਰਕਰ ਆ ਉਹ ਕਿੱਦਾਂ ਸੁੱਤੇ ਹੋ ਆ, ਕਿਸੇ ਨੂੰ ਕੋਈ ਫਿਕਰ ਨਹੀਂ। ਇਹ 'ਚ ਚੂਹੇ ਘੁੰਮਣ, ਇਹ 'ਚ ਕੀ ਕੀ ਆ, ਮੱਖੀਆਂ ਮਰੀਆਂ ਆ, ਮਤਲਬ ਆਹ ਮੱਖੀਆਂ ਮਰੀਆਂ ਆ, ਕੋਈ ਕਵਰਡ ਨਹੀਂ ਹੈਗਾ ਢੱਕਿਆ ਇੱਕ ਵੀ। ਤੁਹਾਨੂੰ ਕੋਈ ਲੱਗਦਾ ਟੱਬ ਜਿਹੜਾ ਸਵੀਟ ਦਾ ਢੱਕਿਆ ਹੋਇਆ? ਨਹੀਂ। ਮੈਂ ਤਿਲਕ ਰਿਹਾ, ਮੈਂ ਤਿਲਕ, ਜਿੱਥੇ ਮਠਿਆਈ ਬਣ ਰਹੀ ਤਿਲਕ ਰਿਹਾ, ਮਤਲਬ ਸਲਿੱਪਰੀ ਹੈ ਨਾ। ਆਹ ਦੇਖੋ ਟੱਬਾਂ 'ਚ ਜਿਹੜੀ ਤੁਸੀਂ ਇਹ ਕਿੱਦਾਂ ਇਹ ਸੇਫ ਹੈ, ਯੂਨਿਟ ਕਿੱਦਾਂ ਦਾ ਇਹ ਆ, ਇਹ ਹਾਈਜੀਨ ਦਾ ਕੋਈ ਛਿੱਕੇ ਟੰਗੀ ਹੋਈ ਹਾਈਜੀਨ ਇਹਨਾਂ ਨੇ। ਆਹ ਦੇਖੋ ਉੱਲੀ ਲੱਗੀ ਹੋਈ ਆ, ਮੋਲਡ ਕੋਈ। ਆਹ ਸਾਰਾ ਕੁਝ ਦਿਖਾ ਦਿਓ ਲੋਕਾਂ ਨੂੰ, ਜਿਹੜੇ ਮਠਿਆਈ ਖਾਂਦੇ ਉਹਨਾਂ ਨੂੰ ਦਿਖਾ ਦਿਓ ਵੀ ਆਹ ਹਾਲਾਤ ਹੈ। ਆਹ ਇੱਕ ਤਾਂ ਔਰ ਪਤਾ ਲੱਗਦਾ ਕਿ ਇੱਥੇ 50-50 ਗੱਡੀਆਂ ਮਠਿਆਈ ਦੀਆਂ ਨਿਕਲ ਕੇ ਜਾਂਦੀਆਂ, ਜ਼ਿਆਦਾ ਹੀ ਜਾਂਦੀਆਂ। ਦੇਖੋ ਮੱਖੀਆਂ ਮਰੀਆਂ ਆ।
ਸਰ, ਇੱਕ ਮਿੰਟ ਆਇਓ ਜੀ, ਇੱਕ ਮਿੰਟ ਆਓ।
ਹਾਂਜੀ। ਮਤਲਬ ਜਿੱਥੇ ਸਾਫ਼ ਸਫਾਈ ਦਾ ਤਾਂ ਕੋਈ ਧਿਆਨ ਹੀ ਨਹੀਂ ਹੈਗਾ।
ਕਿੰਨਾ ਗੰਦ ਹੈ ਜੀ।
ਆਹ ਦੇਖੋ, ਇਹ ਨਿੱਕੀਆਂ ਗੁਲਾਬ ਜਾਮਣਾਂ ਜਿਹੜੀਆਂ ਨੇ ਵਿੱਚ ਰੱਖੀਆਂ ਹੋਈਆਂ ਨੇ। ਮਤਲਬ ਤੁਹਾਨੂੰ ਲੱਗ ਰਿਹਾ ਇੰਨੀ ਮਠਿਆਈ ਹੈ, ਪਰ ਕੋਈ ਇਹਦੀ ਸਿਕਿਉਰਿਟੀ, ਕੋਈ ਇਸ ਮਾਲਕ ਨੂੰ ਇਹ ਨਹੀਂ ਪਤਾ ਵੀ ਇਹਦੀ ਯਾਰ ਕੋਈ ਚੀਜ਼ ਵਿੱਚ ਸੁੱਟ ਹੀ ਜਾਵੇ ਤੁਹਾਡੀ ਕੋਈ, ਤੇ ਕੱਲ੍ਹ ਨੂੰ ਤੇਰੀ ਬਦਨਾਮੀ ਹੋ ਜਾਏ। ਆਫਟਰ ਆਲ ਯਾਰ ਤੁਸੀਂ ਇੰਨਾ ਕਮਾਈ ਕਰਦੇ ਆ, ਉਹਦੇ ਤੇ ਖਰਚਾ ਨਹੀਂ, ਇਹਦੀ ਸਿਕਿਉਰਿਟੀ, ਸੇਫਟੀ ਤੇ ਹਾਈਜੀਨ ਤੇ ਕੋਈ ਖਰਚਾ ਨਹੀਂ ਕਰਨਾ। ਆਹ ਦੇਖੋ ਮੱਖੀਆਂ ਮਰੀਆਂ, ਆਹ ਮੱਖੀਆਂ ਮਰੀਆਂ, ਆਹ ਦੇਖੋ ਮੱਖੀਆਂ ਦਿਖਾ ਲਓ, ਆਹ ਸਾਰੇ ਦਿਖਾ ਲਓ ਮੱਖੀਆਂ, ਆਹ ਮੱਖੀਆਂ ਹੀ ਮੱਖੀਆਂ ਆ ਬਹੁਤ। ਆਹ ਕਲਰ ਦੇਖੋ, ਕੋਈ ਕਲਰ ਦਾ।
ਆ ਜਾਓ, ਆ ਜਾਓ, ਸਾਰੇ ਆ ਜਾਓ।
ਆਇਆ।
ਇਥੋਂ ਸਾਈਨ, ਠੀਕ ਹੈ, ਇਥੋਂ ਸਾਈਨ। ਇਹ ਪਿੰਕ ਹੈ।
ਉਹ ਲਵਲੀ ਨੀਲੇ ਵਾਲਾ ਯਾਰ, ਉਹਦੇ ਥੱਲੇ ਵੀ ਆ, ਉਹ ਨੀਚੇ ਵੀ ਨੀਲੇ ਵਾਲਾ ਵੀ ਲੈ ਕੱਢ ਕੇ।
ਉਹ ਨੀਲੇ ਵਾਲਾ ਆ ਜਾ।
ਉੱਠ ਜਾ, ਉੱਠ ਜਾ, ਉੱਠ ਜਾ, ਚਲੋ ਉੱਠੋ, ਚਲੋ ਉੱਠੋ। ਗੰਦ ਪਾਇਆ ਤੁਸੀਂ ਮਠਿਆਈ ਦਾ ਕੰਮ ਤੁਸੀਂ। ਸਫਾਈ ਹੋ ਜੇ, ਕੋਈ ਵਿੱਚ ਸੁੱਟ ਜਾਏ ਤੁਹਾਡੇ ਟੱਬਾਂ 'ਚ, ਕੋਈ ਹੈ ਬਾਹਰ ਰਾਖੀ ਹੈ ਕੋਈ ਉਹਦੀ ਸਿਕਿਉਰਿਟੀ? ਚੂਹੇ ਫਿਰੀ ਜਾਣ, ਤੁਹਾਨੂੰ ਪਤਾ ਹੈ ਕੁਛ?
ਇੱਥੇ ਤੰਬਾਕੂ ਤੋਂ ਖਾਈ ਜਾਂਦੇ ਆ ਨਾਲ।
ਲਵਲੀ ਸਵੀਟ ਸ਼ਾਪ, ਪੰਜਾਬੀ ਭਾਜੀ ਲੱਡੂ, ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ। ਇਹ ਜੀ ਇਹ ਜਾਨੀ ਬਣ ਰਹੀ, ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ, ਪਧਾਸ ਚੌਂਕ, ਪਧਾਸ ਚੌਂਕ, ਬੇਗੋਵਾਲ ਦਾ ਭੁਲੱਥ, ਮੋਬਾਈਲ ਨੰਬਰ ਆ। ਮਤਲਬ ਬ੍ਰਾਂਡ ਸਾਰੇ ਇੱਥੇ ਅਵੇਲੇਬਲ ਆ। ਆ ਕੀ ਆ? ਇਹ ਹੈਗੀ ਜੀ ਮੈਮੋਰੇਬਲ ਸੈਲੀਬ੍ਰੇਸ਼ਨ ਜਾਮਣ। ਹਾਂ, ਇਹਦੇ ਤੇ ਲਵਲੀ ਤੇ ਕੀ ਹੈ? ਇਹ ਵੀ ਉਹੀ ਆ। ਉਹੀ ਗੁਰਵਿੰਦਰ ਸਿੰਘ ਚੀਮਾ, ਪਦਾਸ ਚੌਂਕ, ਬੇਗੋਵਾਲ। ਜਾਣੀ ਬੇਗੋਵਾਲ ਜਿਹੜੇ ਮਠਿਆਈ ਇਹ ਖਰੀਦਣੀ ਆ, ਉਹਨਾਂ ਨੂੰ ਦੱਸ ਰਹੇ ਪਏ ਜਿਹੜੇ ਤੁਸੀਂ ਆਹ ਡੱਬਾ ਪੇ ਇਹ ਐਡਰੈਸ ਲਿਖਿਆ ਹੈ ਸਾਡੇ ਵਿੱਚ ਉੱਪਰ, ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ, ਜੋ ਇੱਥੇ ਲਿਖਿਆ ਹੋਇਆ, ਪਦਾਸ ਚੌਂਕ ਹੈ ਜਾਂ ਪਦਾਸ ਚੌਂਕ ਹੈ, ਬੇਗੋਵਾਲ, ਤਹਿਸੀਲ ਭੁਲੱਥ, ਮੋਬਾਈਲ ਨੰਬਰ ਲਿਖਿਆ। ਮਤਲਬ ਜਿਹੜੇ ਇਹ ਡੱਬਾ ਕਈ ਵਿਚਾਰੇ ਖਾਂਦੇ ਹੋਣ, ਉਹਨਾਂ ਨੂੰ ਦੱਸਿਆ ਵੀ ਇਹ ਜਿਹੜੀ ਤੁਸੀਂ ਮਠਿਆਈ ਖਾ ਰਹੇ ਹੋ, ਉਹ ਇੱਥੋਂ ਬਣ ਰਹੀ ਆ, ਇੱਥੋਂ ਇਦਾਂ ਦੇ ਹਾਲਾਤਾਂ 'ਚ ਬਣੀ ਆ, ਦੇਖ ਲਓ ਜਰਾ।
ਡੱਬਿਆਂ ਦੇ ਕੱਛੇ ਪਾਏ ਸੁੱਕਣੇ ਨਾ।
ਆਹ ਦੇਖੋ ਉੱਪਰ ਜੀ ਸਰ, ਆਹ ਉੱਪਰ ਵੀ ਦੇਖਿਓ ਜੀ, ਆਹ
ਤੰਬਾਕੂ ਦੀਆਂ ਪੂੜੀਆਂ ਇੱਧਰ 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 ਅੰਦਰ।
ਆਹ ਦੇਖੋ ਤਾਂ।
ਆ ਡੱਬਿਆਂ ਦੇ ਉੱਤੇ ਇੱਧਰ ਅੰਦਰ ਤੰਬਾਕੂ ਦੀਆਂ ਪੂੜੀਆਂ ਡਿੱਗੀਆਂ।
ਦੇਖੋ ਦੇ ਉੱਪਰ ਜੀ।
ਭਾਜੀ।
ਇਹ ਆਹ ਡੱਬੇ ਆ ਤੇ ਆ ਪਤਾ ਛਾਪ, ਆਹ ਆ ਪਤਾ ਛਾਪ। ਯਾਨੀ ਕਈ ਬੰਦੇ ਤੰਬਾਕੂ ਦੇ ਨੇੜੇ ਨਹੀਂ ਜਾਂਦੇ ਵਿਚਾਰੇ, ਉਹ ਮਠਿਆਈ ਖਾਣੀ ਇਹਨਾਂ ਨੇ ਇਹਦੀ।
ਆ ਇੱਥੇ ਗੁਟਕਾ, ਇੱਥੇ ਗੁਟਕਾ ਵੇਖੋ ਮਾਰੀ ਜਾਂਦੇ।
ਆਹ ਤਾਂ ਥੁੱਕ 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 ਕੇ ਕੀਤਾ, ਸਪਿਟ ਕੀਤਾ ਆਹ ਸਾਰਾ।
ਉਹ ਸੰਨੀ, ਉਹ ਦਿਖਾ ਦੀ, ਉਹ ਕੱਛੇ ਪਾਏ ਸੁੱਕਣੇ ਉਹਦੇ ਉੱਤੇ।
ਆਹ ਤਾਂ ਆਹ
ਆ ਇਹਨਾਂ ਡੱਬਿਆਂ 'ਚ ਜਾਂਦੀ ਮਠਿਆਈ।
ਆਹ ਤਾਂ ਹੁਣ ਢੱਕੇ ਆ ਇਹਨਾਂ ਨੇ ਜੀ।
ਆਹ ਤਾਂ ਸਫਾਈ ਦੇਖ ਲਓ।
ਇਹ ਜੇ ਆਨਨ ਫਾਨਨ
ਨਹੀਂ ਨਹੀਂ, ਆਹ ਹੁਣ ਢੱਕੇ ਆ, ਪਹਿਲਾਂ ਤਾਂ ਢੱਕੇ ਨਹੀਂ ਸੀ ਮੈਂ ਜਦੋਂ ਆਇਆ।
ਆ ਵੀ ਢੱਕੇ ਆ ਵੀ।
ਤਾਂ ਹੁਣੇ ਢੱਕੇ ਆ ਨਾ ਇੱਧਰ,
ਹੁਣੇ ਟੁੱਟੇ।
ਹੁਣੇ ਢੱਕੇ ਹੋਣੇ ਜੀ, ਆਨਨ ਫਾਨਨ ਕੀ ਹੈ ਇਹ ਕੰਮ।
ਫਟਾਫਟ ਢੱਕਤੇ ਇਹਨਾਂ ਨੇ। ਆਹ ਦੇਖਿਓ, ਇੱਕ ਮਿੰਟ ਠਹਿਰੋ। ਆਹ ਦੇਖੋ ਨਾ, ਮੱਖੀਆਂ ਮਰੀਆਂ। ਕੋਈ ਹੈ ਮਿਆਰ ਕੋਈ? ਇਹ ਲੋਕਾਂ ਨੇ ਖਾਣੀ ਹੈ ਇਹ ਮਠਿਆਈ ਯਾਰ। ਲੋਕਾਂ ਦੇ ਹਾਲਾਤ, ਖਾਈ ਜਾਓ, ਖਾਈ ਜਾਓ, ਆਪੇ ਲੋਕ ਖਾਂਦੇ ਆ ਜਿਹੜੇ ਖਾਣ। ਲੋਕਾਂ ਨੂੰ ਵੀ ਤਾਂ ਚਾਹੀਦਾ ਨਾ ਖਾਓ ਇਦਾਂ ਦੀ ਮਠਿਆਈ। ਇਹ ਕੋਈ ਛੋਟਾ ਯੂਨਿਟ ਨਹੀਂ ਹੈਗਾ।
ਇਹ ਕਿਹੜਾ ਲਾਇਆ ਜੀ ਉੱਪਰ ਮਾਰਕਾ?
ਇਹ ਤਾਂ ਸੈਂਡਵਿਚ ਦੇ ਡੱਬੇ ਪੈਕ ਕਰਕੇ ਕਿਤੇ ਭੇਜਦਾ। KS sweet ਹੈ, KS sweet.
ਕਿਸ਼ੋਰ ਪੇਠਾ ਇਹ ਇਹਦਾ ਹੀ।
ਹੈ।
ਕਿਸ਼ੋਰ ਪੇਠਾ ਇਹਦਾ ਹੀ ਹੈ, ਕੀ ਹੈ।
ਪਿੰਕ ਸੈਂਡਵਿਚ ਹੈ ਕਿਹੜਾ?
ਇਹ ਕਾਹਦੀ ਮਸ਼ੀਨ ਹੈਗੀ ਜੀ?
ਇਹ ਆਹ ਰਸਗੁੱਲੇ ਗਲਾਸ ਦੇ ਵਿੱਚ ਕੋਈ ਕਰਦੇ ਆ, ਗੈਸ ਦੇ ਥਰੂ ਆ ਨਾ ਸਾਰਾ ਹੀ।
ਬੋਇਲਰ ਕਾਹਦਾ?
ਬੋਇਲਰ ਬੋਇਲਰ ਜੇ ਹਣੇ ਇਹਦੇ। ਬੇਸਿਕਲੀ ਕੰਮ ਤਾਂ ਜੀ ਵੱਡਾ ਹੀ ਆ, ਪਰ ਸਫਾਈ ਦਾ ਕੋਈ ਨਹੀਂ। ਮਤਲਬ ਹੈਰਾਨੀ ਦੀ ਗੱਲ ਆ। ਆਹ ਪੱਤਾ ਸ਼ਾਮ
ਜਦੋਂ ਤੱਕ ਉਹ ਬੰਦਾ
ਬਲੈਕ ਅੱਗੇ।
ਬਲੈਕ।
ਸੈਕਿੰਡ ਵਾਲਾ, ਹਾਂ, ਸੈਕਿੰਡ ਵਾਲਾ। ਇਹ ਜ਼ਿਆਦਾ ਡਾਰਕ।
ਹਾਂ।
ਹਾਂ, ਡਾਰਕ।
ਉਹ ਲੋਕੀ ਖਾਣੀ ਹੈ ਜੀ, ਲੋਕੀ ਕਾਲੇ ਪਸੰਦ ਕਰਦੇ ਹੋਣੇ ਆ, ਇਹਨਾਂ ਨੇ ਬਣਾ ਦੇਣਾ ਕਲਰ।
ਹੈ ਤਾਂ ਇਹਨਾਂ ਵੀ ਏਦਾਂ ਦੀ ਕਿਸੇ ਨੇ ਖਾਣੀ ਹੁਣ ਜ਼ਿਆਦਾ ਲਾੜਨੀ ਹੈ।
ਬੜਾ ਹੈਰਾਨੀ ਦੀ ਗੱਲ ਹੈ ਕਿ ਕਿਸੇ ਵੀ ਟੱਬ ਨੂੰ ਕੋਈ ਢੱਕਿਆ ਹੋਇਆ ਨਹੀਂ, ਕਿਤੇ ਵੀ ਤੁਸੀਂ ਦੇਖੋ, ਔਰ ਸਾਰੇ ਬੰਦੇ ਸੁੱਤੇ ਹੋ ਆ। ਇਹ ਜਿਹੜਾ ਇਹ ਜਿੱਥੇ ਤੁਹਾਨੂੰ ਹਾਲ ਲੱਗ ਰਿਹਾ ਜਿਹਦੇ ਚ ਮਠਿਆਈ ਪਈ ਆ, ਇੱਥੇ ਕੁਝ ਵੀ ਸੁੱਟ ਜਾਏ ਕੋਈ, ਕੁਛ ਕਰ ਜਾਏ, ਕੋਈ ਸਿਕਿਉਰਿਟੀ ਦਾ ਕੋਈ ਨਹੀਂ ਹੈਗਾ। ਕੱਲ ਨੂੰ ਇਹਨਾਂ ਦੀ ਆਪਣੀ ਬਦਨਾਮੀ ਹੋ ਜਾਏ, ਬੰਦੇ ਖਾ ਲੈਣ ਕੁਛ, ਕੋਈ ਖਤਰ, ਕੋਈ ਗੱਲ ਘਟਨਾ ਮਾੜੀਆਂ ਵਾਪਰ ਜਾਣ, ਤਾਂ ਜਵਾਬ ਕਿਹਦਾ ਆ?
ਜਿਹੜੇ ਸਰ ਮਠਿਆਈ ਖਾਂਦੇ ਆ, ਸ਼ੌਕੀਨ ਆ।
ਜਿਹੜੇ ਬੰਦਾ ਮਾਲਕ ਹੈ, ਕਿ ਉਹਨੂੰ ਇਹ ਨਹੀਂ ਚਾਹੀਦਾ ਵੀ ਉਹ ਬੰਦਾ ਇੰਨਾ ਇਹਨਾਂ ਤੇ ਸੁੱਟਿਆ ਹੋਇਆ, ਪ੍ਰਵਾਸੀ ਭਾਰਤੀ ਸਾਰੇ ਆ ਸੁੱਤੇ ਪਏ ਅੰਦਰ, ਸਾਰੇ ਸੁੱਤੇ ਹੋ।
ਜਿਹੜੇ ਮਠਿਆਈ ਖਾਣ ਦੇ ਸ਼ੌਕੀਨ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮਠਿਆਈ ਖਾਣ ਦੇ ਸ਼ੌਕੀਨ ਯਾਰ ਥੋੜੇ ਸੰਭਲ ਜਾਓ, ਜਾਗੋ ਗ੍ਰਾਹਕ ਜਾਗੋ, ਆਪਣੇ ਸਰੀਰ ਬਾਰੇ ਆਪ ਚਿੰਤਾ ਕਰੋ। ਇਹ ਤਾਂ ਬੈਠੇ ਲੋਕ ਜੋ ਤੁਹਾਨੂੰ ਦੇਣ ਵਾਸਤੇ ਕਿੱਦਾਂ ਦਾ ਮਿਆਰੀ ਚੀਜ਼ਾਂ ਆ। ਤੁਸੀਂ ਆਪਣੀ ਸਿਹਤ ਬਾਰੇ ਇੱਥੇ ਤਾਂ ਹੁਣ ਮੈਂ ਤਾਂ ਕਹੂੰ ਵਾਰਿਸ ਸ਼ਾਹ ਨੇ ਕਲਮ ਰੱਖਤੀ ਵੀ ਹੁਣ ਕੀ ਲਿਖਾਂ ਇੱਥੇ ਮੈਂ ਹੋਰ, ਇੱਥੇ ਕੀ ਕਹਾਂ। ਮੈਨੂੰ ਕੋਈ ਪੁੱਛਦਾ ਵੀ ਕੀ ਤੁਹਾਨੂੰ ਲੱਗਦਾ ਜਦੋਂ ਦੇਖਦੇ ਵੀ ਕਿਤੇ ਮੈਕਸੀਮਮ ਕੀ ਗੰਦ ਦੇਖਿਆ, ਮਤਲਬ ਜਿੱਦਾਂ ਗੰਦੇ ਹਾਲਾਤਾਂ 'ਚ ਕੀ ਦੇਖਿਆ, ਮੈਂ ਕਿਹਾ ਯਾਰ ਆਪਾਂ ਤਾਂ ਇਹ ਦੇਖਿਆ ਵੀ ਜਦੋਂ ਅਗਲੀ ਵਾਰ ਜਾਈਦਾ ਵੀ ਇਹ ਤਾਂ ਪਿਛਲਿਆਂ ਨੂੰ ਵੀ ਸਾਰਿਆਂ ਨੂੰ ਕੱਟ ਗਿਆ। ਵੀ ਜਦੋਂ ਜਾਈਦਾ ਅਗਲਾ ਲੱਗਦਾ ਵੀ ਆਹ ਅਖੀਰ ਹੈ, ਜਦੋਂ ਇਹ ਤੋਂ ਬਾਅਦ ਅੱਗੇ ਜਾਈਦਾ ਲੱਗਦਾ ਨਹੀਂ ਯਾਰ ਆਹ ਅਖੀਰ ਹੈ, ਉਹ ਅਖੀਰ ਹੀ ਨਹੀਂ ਆਉਂਦੀ ਕਿਤੇ, ਕੋਈ ਲਿਮਟ ਹੀ ਨਹੀਂ ਹੈਗੀ, ਕੋਈ ਫੂਡ ਦਾ ਮਿਆਰ ਆ। ਮੈਂ ਕਹਿੰਦਾ ਵਿਦੇਸ਼ਾਂ ਦੀਆਂ ਗੱਲਾਂ ਕਰਦੇ ਆ, ਫੋਰਨ ਦੀਆਂ, ਆਹ ਫੂਡ ਸੇਫਟੀ ਉਹ ਜਦੋਂ ਫੋਰਨ ਵਾਲੇ ਦੇਖਣਗੇ, ਕਹਿਣਗੇ ਯਾਰ ਆਹ ਸਟੈਂਡਰਡ ਆ ਫੂਡ ਦਾ ਤੁਹਾਡਾ। ਕਿਸ਼ੋਰ ਜੀ, ਥੋੜ੍ਹਾ ਜਿਹਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਕ ਮਿੰਟ। ਤੁਸੀਂ ਇਹ ਜਿਹੜਾ ਤੁਹਾਡੇ ਅਸੀਂ ਵਿਜ਼ਿਟ ਕੀਤਾ ਨਾ, ਅੰਦਰ ਆਏ ਹਾਂ, ਤੇ ਪਹਿਲੀ ਤਾਂ ਗੱਲ ਆ ਕੋਈ ਬੰਦਾ ਨਹੀਂ ਸੀ ਇੱਥੇ ਜਾਗਦਾ। ਮਠਿਆਈ 'ਚ ਜੇ ਕੋਈ ਗੇਟ ਦੇ ਉੱਤੋਂ ਵੀ ਇੱਦਾਂ ਕੋਈ ਜ਼ਹਿਰ ਸੁੱਟ ਜੇ, ਕੁਛ ਸੁੱਟ ਜਾਏ, ਤੁਹਾਡਾ ਕੋਈ ਕਵਰਡ ਨਹੀਂ। ਰਸਗੁੱਲੇ ਗੁਲਾਬ ਇੱਕ ਵੀ ਟੱਬ ਜਿਹੜਾ ਕੰਟੇਨਰ ਕਵਰਡ ਨਹੀਂ ਹੈਗਾ। ਇੱਕ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ ਜਿਹੜੀ ਚੀਜ਼ਾਂ ਅਸੀਂ ਲਾਈਵ ਦੇਖੀਆਂ। ਆਹ ਤਮਾਕੂ ਇਹਨਾਂ ਨੇ ਇੱਥੇ ਥੁੱਕੀ ਜਾਂਦੇ ਬੰਦੇ, ਆਹ ਦੇਖਿਓ ਜਰਾ, ਆਹ ਪਿੱਛੇ ਹਟੋ ਜਰਾ, ਆਹ ਦੇਖਿਓ ਲਾਈਵ, ਆਹ ਇਹ ਕੋਈ ਫੂਡ ਦਾ ਸਟੈਂਡਰਡ ਹੈਗਾ? ਆਪਾਂ ਐਡਾ ਵੱਡਾ ਕੰਮ ਕਰ ਰਹੇ ਹਾਂ, ਕੁਛ ਵੀ ਨਹੀਂ ਧਿਆਨ ਦੇ ਦੀ ਸਾਫ਼ ਸਫਾਈ ਵੱਲ ਧਿਆਨ ਦੇ ਦਿੰਦੇ। ਕੋਈ ਵੱਡਾ ਗੱਲ ਨਹੀਂ ਸੀਗੀ। ਫੂਡ ਸੇਫਟੀ ਵਾਲੇ ਟੀਮ ਅੱਜ ਪਹਿਲੀ ਵਾਰੀ ਆਈ ਆ, ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਇਨਫੋਰਮੇਸ਼ਨ ਦਿੱਤੀ ਆ ਵੀ ਦੇਖੋ ਜਰਾ ਜਾ ਕੇ ਮਠਿਆਈ। ਫਿਰ ਤੁਹਾਡੇ ਭੁਲੱਥ ਵੀ ਡੱਬੇ ਇੱਥੇ ਆ, ਡੱਬੇ ਤੁਹਾਡੇ ਕੋਲ ਆ ਉਹ ਸਵੀਟ ਸ਼ਾਪ ਦੇ, ਲਵਲੀ ਦੇ, ਫਿਰ ਤੁਹਾਡੇ ਕੋਲ RS ਦੇ ਵੀ ਆ, ਫਿਰ ਸੈਂਡਵਿਚ ਜਾਣੇ ਆ। ਮੱਖੀਆਂ ਬਹੁਤ ਮਰੀਆਂ ਹੋਈਆਂ ਆ। ਆ ਜਾਓ, ਆ ਜਾਓ, ਦਿਖਾਈਏ, ਆ ਜਾਓ, ਮੱਖੀਆਂ ਦਿਖਾਈਏ ਥੋੜ੍ਹਾ। ਇਹ ਮੱਖੀਆਂ,
ਉਹ ਆਈਡੀ ਕਿਆ ਪਿੱਛੇ ਕਰੋ ਭਾਜੀ, ਆਈਡੀ ਪਿੱਛੇ ਕਰੋ।
ਕਿ ਨਹੀਂ ਉੱਧਰ? ਅੱਛਾ, ਅੱਛਾ, ਨਾ ਹੁਣ ਨਾ ਚੱਕੋ,
ਮੈਨੂੰ ਉੱਧਰ ਜਾਂਦੇ, ਮੈਨੂੰ ਉੱਧਰ ਜਾਂਦੇ, ਮੈਨੂੰ ਉੱਧਰ ਜਾਂਦੇ ਭਾਜੀ।
ਚਲੋ ਚਲੋ, ਆ ਜਾਓ।
ਤੁਸੀਂ ਇੱਧਰ ਆ ਜਾਓ।
ਅੱਛਾ ਅੱਛਾ।
ਇਹ ਬੰਦਾ ਗੁਰਵਿੰਦਰ ਸਿੰਘ ਚੀਮਾ ਆ, ਭੱਦਰ ਚੌਂਕ, ਬੇਗੋਵਾਲ, ਤਹਿਸੀਲ ਭੁਲੱਥ। ਇਹ ਤੁਸੀਂ ਉੱਥੇ ਦਿੰਦੇ ਆ, ਵਿਚਾਰੇ ਲੋਕਾਂ ਨੇ ਤਾਂ ਇਹ ਸਮਝਣਾ ਵੀ ਇਹ ਡੱਬਾ ਮਠਿਆਈ ਵਾਲਾ ਬੜਾ ਪੁਰਾਣਾ ਬੰਦਾ ਦੇ ਰਿਹਾ। ਅੱਛਾ, ਪੈਕ ਤੁਸੀਂ ਕਰ ਦਿਓ। ਅੱਛਾ, ਤੁਸੀਂ ਧਿਆਨ ਨਹੀਂ ਦਿੰਦੇ ਇਹਦੇ ਵੱਲ ਜਰਾ, ਆਉਂਦੇ ਵਿਜ਼ਿਟ ਨਹੀਂ ਕਰਦੇ ਕਦੇ? ਤੇ ਫਿਰ ਆਹ ਸਾਫ਼ ਸਫਾਈ ਦਾ ਇਹ ਹਾਲ ਆ, ਦੇਖ ਕੇ ਜਾਂਦੇ ਆ ਤੁਸੀਂ?
ਕੱਲ
ਕੋਈ ਇੱਕ ਤੇ ਵੀ ਜਾਲੀ ਦਿੱਤੀ ਉਹ, ਕਿਸੇ ਇੱਕ ਕੰਟੇਨਰ ਤੇ ਵੀ ਜਾਲੀ ਦਿੱਤੀ ਉਹ, ਕਵਰਡ ਹੈਗਾ? ਮੱਖੀ ਥੋੜ੍ਹਾ ਦੇ ਦਾਂਗੇ, ਮਤਲਬ ਉਹ ਤਾਂ ਇੱਥੇ ਆ ਨਾ ਮੱਖੀ, ਇੱਥੇ ਆ ਨਾ ਮੱਖੀਆਂ, ਲੋਕਾਂ ਨੂੰ ਥੋੜ੍ਹਾ ਪਤਾ। ਆਪਾਂ ਲੋਕਾਂ ਨੂੰ ਦਿਖਾ ਦੇਣੀ ਅੱਜ ਵੀ ਜਿਹੜੀ ਮੱਖੀਆਂ ਆ ਉਹ ਆ, ਇਹਨਾਂ ਨੇ ਕੱਢਣੀਆਂ ਆ।
ਕੱਲ ਤੋਂ ਸਫਾਈ ਕਰਾਉਣ ਡਿਆ ਉਹ।
ਆਹ ਫਰਸ਼ ਦੇਖਿਓ, ਆਹ ਫਰਸ਼ ਕਦੀ ਸਾਫ਼ ਹੋ ਸਕਦਾ? ਇਹ ਹਾਈਜੀਨ ਦਾ ਹੈਗਾ ਹਾਲਾਤ?
ਠੀਕ ਹੈ ਨਾ।
ਨਹੀਂ ਨਹੀਂ, ਉਹ ਥੱਲੇ ਦਿਖਾਓ ਜਰਾ, ਇਹ ਹਾਈਜੀਨ ਹੈਗੀ ਆ ਕੋਈ?
ਇਹ ਨਾ ਦੋ ਕੁ ਦਿਨ ਮੈਂ ਕੰਮ ਬੰਦ ਕਰਕੇ ਨਾ ਮੈਨੂੰ ਰਿਪੇਅਰ ਕਰਾ।
ਪੈਸਾ ਕਮਾਉਂਦੇ ਨੇ ਤੋਂ, ਇੱਕ ਮਿੰਟ, ਪੈਸਾ ਇਸ ਯੂਨਿਟ ਤੋਂ ਕਮਾਉਂਦੇ ਨਾ, ਇਸ ਯੂਨਿਟ ਲਈ ਕੀ ਲਾਇਆ ਤੁਸੀਂ? ਕੋਈ ਪੈਸਾ ਇੱਥੇ ਇਨਵੈਸਟ ਲਾਇਆ ਵੀ ਇਹਦੀ ਸਾਫ਼ ਸਫਾਈ ਲਈ, ਲੋਕਾਂ ਦੀ ਸਿਹਤ ਲਈ ਕੁਝ ਕੀਤਾ, ਸੋਚਿਆ ਤੁਸੀਂ?
ਨਹੀਂ, ਪਿੱਛੇ ਜੀ ਮੈਂ ਸਾਰੇ ਨਾ ਉਹ ਚਿਪਸ ਪਾਈ, ਉਖੜ ਗਈ।
ਟੁੱਟ ਗਈ? ਟੁੱਟ ਗਈ?
ਉਖੜ ਗਈ।
ਬਹੁਤ ਮਾੜੀ ਟਾਇਲ ਲਾਈ, ਸੀਮੈਂਟ ਬੜਾ ਮਾੜਾ ਲਾਇਆ ਤੁਸੀਂ, ਜਿੱਦਾਂ ਮਠਿਆਈ 'ਚ।
ਨਹੀਂ ਸਰ, ਹਾਂ, ਪੱਥਰ ਉਖੜ ਗਏ ਵੀ ਚਿਪਸ ਪਾਈ, ਉਹ ਚਿਪਸ ਉਖੜ ਗਈ ਫਿਰ।
ਚਿਪਸ ਵੀ ਉੱਦਾਂ ਦੀ ਲਾਈ ਜਿੱਦਾਂ ਦੀ ਮਠਿਆਈ।
ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਦੱਸੋ ਨਾ।
ਕੀ ਕਹਿਣਾ ਜੇ ਤੁਸੀਂ ਕੀ ਕਹਿਣਾ ਚਾਹੁੰਦੇ ਸੀ? ਹੁਣ ਡਾਕਟਰ ਸਾਹਿਬ ਇੱਥੇ ਆਏ ਆ, ਇਹਨਾਂ ਨੇ ਸਭ ਕੁਝ ਦੇਖਿਆ, ਤੁਸੀਂ ਕੀ ਕਹਿਣਾ?
ਨਹੀਂ ਡਾਕਟਰ ਸਾਹਿਬ ਸਹੀ ਕਹਿੰਦੇ ਆ, ਅਸੀਂ ਗਲਤ ਹੈਗੇ ਆ, ਠੀਕ ਹੈ। ਸਾਡੇ ਕੋਲ ਕਮੀਆਂ ਹੈਗੀਆਂ, ਅਸੀਂ ਪੂਰੀ ਕਰਾਂਗੇ।
ਦੇਖ, ਤੁਹਾਡਾ ਦਿਲ ਕਰਦਾ ਖਾਣ ਨੂੰ ਤਾਂ ਮਠਿਆਈ ਜਦੋਂ ਇਦਾਂ ਸਾਹਮਣੇ ਦੇਖਦੇ
ਨਹੀਂ, ਖਾਣ ਨੂੰ ਤਾਂ ਸਰ ਮੈਂ ਖਾ ਕੇ
ਨਹੀਂ, ਮੱਖੀਆਂ ਵਾਲੀ ਖਾਓਗੇ ਤੁਸੀਂ? ਮੱਖੀਆਂ ਵਾਲੀ ਖਾਓਗੇ ਮਠਿਆਈ?
ਨਹੀਂ, ਹੁਣ ਮੱਖੀ ਨੂੰ ਤਾਂ ਨਹੀਂ ਖਾ ਸਕਦਾ ਨਾ, ਮੈਂ ਮੱਖੀ ਵਾਲੇ ਟੱਪ ਕੇ ਖਾ ਸਕਦਾ।
ਦਿਲ ਕਰਦਾ ਤੁਹਾਡਾ ਖਾਣ ਨੂੰ ਇਦਾਂ ਦੇਖ ਕੇ ਮਠਿਆਈ ਨੂੰ, ਤੁਹਾਡੇ ਬਣੀ, ਤੁਹਾਡੇ ਕਾਰੀਗਰ ਆਪਣੇ ਆ? ਇਮਾਨਦਾਰੀ ਨਾਲ ਦੱਸਿਓ ਜੀ, ਰੱਬ ਨੂੰ ਆਪਾਂ ਜਵਾਬ ਦੇਣਾ ਇਸ ਗੱਲ ਦਾ।
ਮੈਂ ਕਿਹਾ ਤੁਹਾਡਾ ਇੱਕ ਉੱਥੇ ਦੇਖੋ ਕੀ ਲਾਇਆ, ਕੀ ਕਹਿੰਦੇ ਆ, ਹਾਂ, ਅੰਡਰਵੀਅਰ ਹਾਂਜੀ ਉੱਪਰ ਗਿੱਲੀ ਪਾਈ ਆ ਤੇ ਥੱਲੇ ਉਹਦੇ ਖੰਡ ਆ, ਉਹ ਸਾਰਾ ਉਹਦਾ ਪਾਣੀ ਅੰਡਰਵੀਅਰ ਦਾ ਜਿੰਨਾ ਪਾਣੀ ਖੰਡ ਵਿੱਚ ਨਹੀਂ ਜਾਏਗਾ?
ਨਹੀਂ ਸਰ, ਉਹ ਇਹ ਤਾਂ ਨੀਚੇ ਪਾਣੀ ਨਾਲ ਥੋੜ੍ਹੇ ਨਿਚੋੜ ਕੇ ਪਾਇਆ ਸਰ।
ਅੱਛਾ, ਚਲੋ ਚਲੋ ਚਲੋ, ਇੱਕ ਮੇਰਾ ਸਵਾਲ ਆ ਬੜਾ ਮੇਰੇ ਦਿਲ 'ਚ ਆਉਂਦੀ ਗੱਲ। ਮੈਂ ਪੰਜਾਬੀ ਬੰਦਾ ਆ, ਆਪਾਂ ਨੂੰ ਪਤਾ ਹੈ ਵੀ ਜਿੱਦਾਂ ਹੁਣ ਤੁਸੀਂ ਤਾਂ ਖਾਈ ਜਾਂਦੇ, ਕੀ ਖਾਂਦੇ ਤੁਸੀਂ? ਪਾਨ ਕੀ ਖਾ ਰਹੇ ਆ? ਕੀ ਖਾਂਦੇ ਤੁਸੀਂ? ਮੈਨੂੰ ਸਮੈਲ ਵੀ ਆ ਰਹੀ ਹੈ।
ਪਾਣੀ।
ਪਾਨ ਖਾਂਦੇ। ਅੱਛਾ, ਤੁਸੀਂ ਤਾਂ ਖਾ ਲੈਂਦੇ ਆ, ਮੈਂ ਨਹੀਂ ਖਾਂਦਾ। ਸਿਗਰਟ ਕੋਈ ਪੀ ਲੈਂਦਾ, ਕੋਈ ਨਹੀਂ ਪੀਂਦਾ, ਠੀਕ ਹੈ ਨਾ? ਕੋਈ ਪੱਤਾ ਛਾਪ ਖਾ ਲੈਂਦਾ, ਕੋਈ ਨਹੀਂ ਖਾਂਦਾ। ਪਰ ਤੁਸੀਂ ਆਹ ਮਠਿਆਈ ਜਿਹੜੀ ਆ, ਹੋ ਸਕਦਾ ਉਸ ਬੰਦੇ ਨੇ ਖਾਣੀ ਆ ਜਿਹੜਾ ਵਿਚਾਰਾ ਤੰਬਾਕੂ ਨੂੰ ਹੱਥ ਵੀ ਨਹੀਂ ਲਾਉਂਦਾ, ਪਰ ਤੁਹਾਡੇ ਅੰਦਰ ਥੁੱਕੀ ਜਾਂਦੇ ਹੋ, ਮੰਨਦੇ ਹੋ ਥੁੱਕੀ ਜਾਂਦੇ?
ਹਾਂ, ਥੁੱਕਿਆ ਤਾਂ ਉਹ ਦੇਖਿਆ।
ਦੇਖਿਆ ਨਾ?
ਦੇਖਿਆ ਉਹ ਨਾਲੀ ਸਰ, ਨਾਲੀ 'ਚ ਥੁੱਕਿਆ।
ਪੱਤਾ ਛਾਪ ਲਾਈਵ ਦੇਖਿਆ ਨਾ?
ਉਹ ਨਾਲੀ 'ਚ ਥੁੱਕਿਆ ਜੀ।
ਔਰ ਮਤਲਬ ਨਾਲੀ ਤਾਂ ਖੁੱਲੀ ਆ ਨਾ, ਉੱਪਰ ਨਹੀਂ ਆ ਸਾਰਾ, ਉਹ ਵਿੱਚ ਹੀ ਆ, ਕੈਂਪਸ ਦੇ ਵਿੱਚ ਹੀ ਨਾਲੀ ਆ।
ਹਾਂ, ਨਾਲੀ। ਹੁਣ ਸਵੇਰੇ ਉੱਠੇ, ਉਹਨੂੰ ਝਾੜੂ ਝੂੜੂ ਮਾਰਨਗੇ, ਪਾਣੀ ਪੂਣੀ ਮਾਰਨਗੇ, ਸਾਫ਼ ਕਰਨਗੇ।
ਮਤਲਬ ਥੁੱਕੀ ਜਾਂਦੇ। ਤੁਸੀਂ ਪੰਜਾਬ ਦੇ ਲੋਕਾਂ ਦਾ ਕਦੀ ਫਿਕਰ ਕੀਤਾ? ਮਠਿਆਈ ਜਿੱਥੇ ਵੀ ਦੇਣੀ ਆ, ਬਾਹਰ ਵੀ ਜਾਂਦੀ ਉਹ ਪਤਾ ਨਹੀਂ ਮੈਨੂੰ, ਪੰਜਾਬ ਤੋਂ ਬਾਹਰ ਵੀ ਜਾਂਦੀ?
ਨਹੀਂ, ਪੰਜਾਬ ਤੋਂ ਬਾਹਰ ਤਾਂ ਨਹੀਂ ਜਾਂਦੀ, ਪੰਜਾਬ 'ਚ ਹੀ ਜਾਂਦੀ। ਹੁਣ ਕੋਈ ਲੈ ਆਉਣ ਵਾਸਤੇ ਜਾ ਵੀ ਸਕਦੀ
ਇਹ ਜਿੱਥੋਂ ਆਏ ਉੱਥੇ ਭੇਜਦੇ ਮਠਿਆਈ ਜੀ? ਇਹ ਜਿਹੜੀ ਜਗ੍ਹਾ ਤੋਂ ਆਏ ਉੱਥੇ ਮਠਿਆਈ ਭੇਜਦੇ ਆ?
ਹੈਂ? ਹਾਂਜੀ।
ਜਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਉੱਥੇ ਮਠਿਆਈ ਭੇਜਦੇ ਆ ਜਿਹੜੀ ਜੀ ਉੱਥੇ? ਜਿਹੜੀ ਜਗ੍ਹਾ ਤੋਂ ਤੁਸੀਂ ਆਏ ਆ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਜੀ?
ਪਿੱਛੋਂ ਪੰਜਾਬ ਦੇ ਹੋ ਜਾਂ ਕਿਹੜਾ, ਹਿਮਾਚਲ ਦੇ, ਕਿੱਥੋਂ ਦੇ?
ਪਿੱਛੋਂ ਕਿਹੜਾ ਪਿੰਡ ਆਪਣਾ? ਰਿਹਾਇਸ਼ ਕਿੱਥੇ ਆਪਣੀ?
ਸਰ, ਮੈਨੂੰ ਰਾਜਸਥਾਨ ਦੇ, ਮੈਨੂੰ 40 ਸਾਲ ਹੋ ਗਏ ਇੱਥੇ ਆਏ ਨੂੰ।
40 ਸਾਲ ਹੋ ਗਏ ਇਦਾਂ ਦਾ ਮੈਂ ਆਹ ਚੀਜ਼ ਬਣਾਉਂਦੇ ਆ।
ਨਹੀਂ, 40 ਸਾਲ ਇਹ ਕੰਮ ਕਰਨ ਦੇ ਨਹੀਂ ਹੋਏ।
ਹਾਂ, 20 ਸਾਲ, 20 ਸਾਲ ਤੋਂ ਇਹੀ ਖਿਲਾਈ ਜਾਂਦੇ ਆ ਇਦਾਂ ਦਾ ਹੀ।
ਇਹ ਕੰਮ ਕਰਦੇ 20 ਸਾਲ ਹੋਏ।
ਮਿਆਰ ਤਾਂ ਇਹੀ ਹੋਣਾ ਘਟਿਆ, ਮਤਲਬ ਕੀ ਹੋਊਗਾ, ਸੁਧਾਰ ਹੋ ਗਿਆ ਇਹ? ਮਤਲਬ ਕਾਫੀ ਆਪਾਂ ਇਹਨੂੰ ਮੰਨ ਲਈਏ ਵੀ ਤੁਸੀਂ 20 ਸਾਲ ਵਿੱਚ ਸੁਧਾਰ ਹੋਇਆ, ਪਹਿਲਾਂ ਇਹ ਤੋਂ ਮਾੜਾ ਸੀ, ਜਾਂ ਇਦਾਂ ਮੰਨ ਲਈਏ ਵੀ ਇਹ ਮਾੜਾ ਆ, ਇਹ ਤੋਂ ਪਹਿਲਾਂ ਖਰਾ ਸੀਗਾ?
ਨਹੀਂ ਸਰ, ਇੱਦਾਂ ਹੀ ਨਾ, ਫਰਸ਼ ਫੁਰਸ਼ ਤੇ ਹੁਣ ਟੁੱਟ ਗਏ ਹੈ, ਕੰਮ ਕਰਦੇ ਕਰਦੇ ਟੁੱਟ ਗਏ ਹੈ।
ਨਹੀਂ, ਪਹਿਲਾਂ ਖਰਾ ਸੀਗਾ।
ਜੇ ਪਹਿਲਾਂ ਤਾਂ ਨਵਾਂ ਫਰਸ਼ ਪਾ ਕੇ ਹੀ ਕੰਮ ਕਰਾਂਗੇ, ਪੁਰਾਣੇ ਥੋੜ੍ਹੀ ਕਰਦੇ ਆ।
ਅੱਛਾ, ਪਹਿਲਾਂ ਮੱਖੀਆਂ ਨਹੀਂ ਸੀ ਹੁੰਦੀਆਂ, ਹੁਣ ਹੈਗੀਆਂ।
ਡਾਕਟਰ ਸਾਹਿਬ, ਮੈਂ
ਚਲੋ।
ਮੱਕੀ ਤਾਂ ਪਹਿਲਾਂ ਵੀ
20
ਚਾਹੁੰਦੇ ਹਾਂ ਡਾਕਟਰ ਸਾਹਿਬ,
ਸੀ।
ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ।
ਕਿਵੇਂ ਅੱਜ ਆਪਾਂ ਦੇਖਿਆ ਹਾਲਾਤ, ਮੈਨੂੰ ਲੱਗਦਾ ਵੀ ਜਿਹੜਾ ਖਬਰ ਦੇਖੂਗਾ ਉਹ ਮਠਿਆਈ ਜਿਸ ਤੋਂ ਤੌਬਾ ਜ਼ਰੂਰ ਕਰੇਗਾ।
ਯਾਰ, ਮੈਂ ਤਾਂ ਆਪਣੀ ਗੱਲ ਕਰਦਾ, ਜੇ ਮੈਂ ਇਸ ਤੋਂ ਬਾਅਦ ਮਠਿਆਈ ਖਾਵਾਂ ਨਾ, ਮੇਰੇ ਤੋਂ ਬੜਾ ਮਾੜਾ ਬੰਦਾ ਕੋਈ ਨਹੀਂ। ਹਾਂ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਕਿਉਂ ਇਹ ਜਿੰਨਾ ਇਹਨਾਂ ਦੇ ਸਾਫ਼ ਸਫਾਈ ਦਾ ਜਿਹੜਾ ਹਾਲ ਹੈ, ਜੋ ਇਹ ਪੱਤਾ ਛਾਪ ਜੋ ਖਾਂਦੇ ਆ, ਇੱਦਾਂ ਤੁਸੀਂ ਆਪਣੀ ਕਿਚਨ 'ਚ ਇਹਨਾਂ ਨੂੰ ਖਾਣਾ ਬਣਾਉਣ ਦੋਗੇ? ਜਿਹੜਾ ਤੁਹਾਡੀ ਫੈਮਿਲੀ ਨੇ ਖਾਣਾ, ਫੈਮਿਲੀ ਨੇ ਦਾਲ ਸਬਜ਼ੀ ਇਹਨੂੰ ਬਣਾਉਣ ਦੋਗੇ? ਨੇਲ ਵਧੇ ਹੋਣ, ਮੈਲ ਵਾਲੇ ਹੋਣ, ਤਾਂ ਵਿਚਾਰੇ ਜਿਹਨਾਂ ਲੋਕਾਂ ਨੇ ਮਠਿਆਈ ਖਾਣੀ ਉਹ ਤੁਹਾਡੇ ਆਪਣੇ ਨੇ।
ਨਹੀਂ ਸਰ, ਕੁਛ ਨਹੀਂ ਵਧੇ ਹੋਣਾ ਕਿ ਜਦੋਂ ਕੰਮ ਕਰਨਾ ਉਹ ਤਾਂ ਦਸਤਾਨੇ ਵੀ ਪਾਏ ਹੋਣੇ।
ਅੱਛਾ, ਉਦੋਂ ਪਾਏ ਹੋਣੇ ਆ।
ਥੋੜ੍ਹੀ ਸਰ ਪਾ ਦਿੱਤਾ।
ਮਜ਼ਾਕ ਨਾ ਸਾਡੇ ਨਾਲ ਕਰੋ, ਸਾਨੂੰ ਸਭ ਕੁਝ ਪਤਾ। ਅੱਜ ਅਸੀਂ ਲੋਕਾਂ ਨੂੰ ਇਹੀ ਤਾਂ ਦੱਸਦੇ ਹਾਂ ਵੀ ਯਾਰ, ਜਿਹੜੀ ਚੀਜ਼ ਤੁਸੀਂ ਖਾਂਦੇ ਹੋ ਉਹ ਐਦਾਂ ਦੇ ਹਾਲਾਤਾਂ 'ਚ ਬਣੀ। ਕਿਸ਼ੋਰ ਜੀ ਨੂੰ ਇੰਨਾ ਕੁ ਤੁਹਾਡਾ ਫਿਕਰ ਹੈ।
ਤਾਂ ਬਿਲਕੁਲ ਕਾਰਵਾਈ ਜਿਹੜੀ ਆ ਵਿਭਾਗੀ।
ਹਾਂ ਹਾਂ।
ਪ੍ਰੋਪਰ ਕੰਮ ਸਹੀ ਕਰੀਏ, ਇਹਦਾ ਸਲਿੱਪਾਂ ਸਲੂਪਾਂ ਪਾ ਕੇ ਸਭ ਕੁਝ ਸਹੀ ਤਰੀਕੇ ਨਾਲ ਕੰਮ।
ਅੱਛਾ ਅੱਛਾ, ਤੇ ਇੱਥੇ ਕਿਉਂ ਨਹੀਂ ਕੀਤਾ?
ਇੱਥੇ ਪਹਿਲਾਂ ਚੱਲਦਾ ਪਿਆ ਸੀ ਨਾ, ਤੇ ਹੁਣ ਉਹ ਦੂਸਰੇ ਪਾਸੇ ਜਗ੍ਹਾ ਥੋੜ੍ਹੀ ਹੈ ਇਹਨਾਂ ਕੋਲ।
ਨਹੀਂ, ਇੱਕ ਮਿੰਟ, ਕਰ ਲੈਣਾ ਉਦੋਂ ਕਿਚਨ ਠੀਕ ਕਰ ਲੈਣੀ, ਕਿੱਦਾਂ ਹੁੰਦਾ ਇੱਦਾਂ?
ਨਹੀਂ, ਉਹ ਤੁਸੀਂ ਆਪਣੀ ਜਗ੍ਹਾ ਤੇ ਠੀਕ ਹੋ, ਮੈਂ ਕੋਸ਼ਿਸ਼ ਕਰਨਾ ਸਹੀ।
ਮਤ ਫੂਡ ਦਾ ਕੰਮ ਜੇ 2 ਦਿਨ, ਵੇਖ ਗੱਲ ਸੁਣੋ, ਜੇ 2 ਦਿਨ ਫੂਡ ਦਾ ਕੰਮ ਕਰਨਾ ਕਿਤੇ ਤਾਂ ਉਹ 2 ਦਿਨ ਵੀ ਮਿਆਰ ਰੱਖਣਾ ਪਊ ਕਿ ਨਹੀਂ? 2 ਦਿਨ ਵੀ ਇਹ ਕੀ ਐਕਸਕਿਊਜ਼ ਥੋੜਾ ਹੋਏਗਾ ਵੀ ਤੁਸੀਂ ਹੁਣ ਮੈਂ ਬਾਹਰ ਕਰ ਲੈਣਾ, ਹੁਣ ਮੈਂ ਠੀਕ ਕਰ ਲਊਂਗਾ। ਉਹ ਤਾਂ ਕਰਨਾ ਹੀ ਆ। ਅੱਛਾ, ਤੁਸੀਂ ਕਦੇ ਸੋਚਿਆ ਸੀ ਕਿ ਫੂਡ ਸੇਫਟੀ ਟੀਮ ਆ ਜਾਊਗੀ? ਇੱਦਾਂ ਲੱਗਿਆ ਸੀ ਕਦੇ ਆ ਸਕਦੀ ਹੈ?
ਨਹੀਂ, ਇੱਕ ਦੋ ਵਾਰੀ ਆਏ ਨਹੀਂ ਤੇ 1.5 ਸਾਲ ਪਹਿਲਾਂ ਵੀ ਕੈਂਪ ਲੈ ਗਏ ਸੀ, ਆਏ ਨਹੀਂ।
ਅੱਛਾ, ਫੇਰ ਆਇਆ।
ਨਹੀਂ, ਦੋ ਦੋ ਤਿੰਨ, ਦੋ ਪਾਸ ਹੋਏ, ਇੱਕ ਸਰ ਸਟੈਂਡਰਡ ਆਇਆ।
ਅੱਛਾ,
2 ਸਾਲ ਪਹਿਲਾਂ ਗਏ।
ਅਨਹਾਈਜੀਨ ਦਾ ਚਲਾਨ ਕੱਟ ਹੋਇਆ ਨਹੀਂ?
ਇੰਨਾ ਨਹੀਂ।
ਅੱਛਾ, ਕੱਟਿਆ ਹੁੰਦਾ ਤਾਂ ਥੋੜਾ ਸਫਾਈ ਰੱਖਦੇ।
2 ਸਾਲ ਪਹਿਲਾਂ ਮੈਂ ਆਇਆ।
ਅੱਛਾ ਚਲੋ, ਮੈਨੂੰ ਨਹੀਂ ਪਤਾ, ਤੁਸੀਂ ਦੱਸ ਦਿਓ ਸਾਨੂੰ ਵੀ ਕੀ ਕਹਿਣਾ ਚਾਹੁੰਦੇ, ਮੈਨੂੰ ਤਾਂ ਪਤਾ ਨਹੀਂ।
ਕੀ ਕਹਿਣਾ? ਹਾਂਜੀ ਸਰ, ਸਰ ਇੱਧਰ ਸਰ, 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 ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਹਾਂਜੀ, ਮੈਂ ਸਰ ਹੈ ਸਾਡੇ ਕੋਲ ਕਮੀਆਂ ਹੈਗੀਆਂ, ਠੀਕ ਹੈ, ਔਰ ਕਮੀਆਂ ਦੂਰ ਕਰਦੇ ਪਏ ਹੈ, ਔਰ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਕੋਈ ਕੰਪਲੇਂਟ ਨਾ ਹੋਏ।
ਜਿਹੜੇ ਲੋਕੀ ਤੁਹਾਡੀ ਮਠਿਆਈ ਬੜੇ ਚਾਅ ਨਾਲ ਖਾਂਦੇ ਆ, ਤੁਹਾਡਾ ਨਾਂ ਵੀ ਚੱਲਦਾ ਮੁਕੇਰੀਆਂ ਸਾਰੇ ਏਰੀਏ ਦੇ ਵਿੱਚ, ਤੇ ਕੀ ਲੋਕੀ ਸੋਚਣਗੇ ਵੀ ਕੀ ਤੁਸੀਂ ਕੀ, ਹਾਂਜੀ, ਉਹਨਾਂ ਨੇ ਕੀਤਾ ਜੀ? ਹਾਂਜੀ,
ਤੇ ਮੈਂ ਸਮਝਿਆ ਨਹੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਹਿਣ ਵਾਲੇ।
ਜਿਹੜੇ ਲੋਕੀ ਤੁਹਾਡੀ ਮਠਿਆਈ ਖਾਂਦੇ ਆ ਇੰਨੇ ਚਾਅ ਦੇ ਨਾਲ, ਜੇ ਉਹ ਬਣੀ ਦੇਖ ਲੈਣਗੇ ਤਾਂ ਲੋਕੀ ਮਠਿਆਈ ਖਾਣਗੇ ਫਿਰ?
ਜੀ ਜੀ, ਜਦ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਤਾਂ ਨਹੀਂ ਖਾਣਗੇ।
ਜਿਹੜੇ ਲੋਕੀ ਕਹਿੰਦੇ ਵੀ ਅਸੀਂ ਕੋਈ ਨਸ਼ਾ ਯੂਜ਼ ਨਹੀਂ ਕਰਦੇ, ਬਿਲਕੁਲ ਵਧੀਆ ਮਠਿਆਈ ਆ, ਤੁਸੀਂ ਆਪ ਸੁਦਰਸ਼ਨ ਮੂੰਹ 'ਚ ਪਾਇਆ ਆ, ਇਹ ਠੀਕ ਲੱਗਦਾ ਜੀ?
ਨਹੀਂ, ਮੈਂ ਸੁਦਰਸ਼ਨ ਨਹੀਂ ਪਾਇਆ ਸਰ।
ਜੋ ਵੀ ਆ ਖਾਂਦੇ ਪਏ, ਜੋ ਵੀ ਹੈ ਨਾ ਜੀ, ਸਮੈਲ ਬੜੀ ਆਉਂਦੀ ਪਈ ਸਾਨੂੰ, ਬੜੀ ਸਾਨੂੰ ਆਪਣੇ ਆਪ ਨੂੰ ਬੜੀ ਹੋਰ ਤਰ੍ਹਾਂ ਲੱਗਦਾ ਜੀ। ਕੀ ਲੋਕ ਇਹ ਗੱਲ ਸਹੀ ਸਮਝਣਗੇ?
ਨਹੀਂ, ਸਹੀ ਤਾਂ ਨਹੀਂ ਸਮਝਦੇ, ਜੇ ਗਲਤ ਕੰਮ ਤੇ ਗਲਤੀ ਹੁੰਦਾ ਜੀ। ਜਿਹੜੀ ਕਮੀਆਂ ਹੈਗੀਆਂ ਉਹ ਆਪਾਂ ਸੁਧਾਰਾਂਗੇ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ ਲੋਕਾਂ ਨੂੰ? ਕੀ, ਹਾਂਜੀ, ਲੋਕਾਂ ਨੂੰ ਮੈਸੇਜ ਆਪਣੇ ਵੱਲੋਂ?
ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਮੇਰੀ ਜਿਹੜੀ ਪਰਪਜ਼ ਆ ਫੂਡ ਸੇਫਟੀ ਟੀਮ ਦਾ, ਉਹ ਬਾਈਲੈਟਰਲੀ ਹੈ। ਮੇਰਾ ਇਕੱਲਾ ਇਹ ਨਹੀਂ, ਫੂਡ ਸੇਫਟੀ ਟੀਮ ਇੱਕ ਵੇਚਣ ਵਾਲੇ 'ਚ, ਇਹੋ ਜਿਹੇ ਕਿਸ਼ੋਰ ਜੀ ਵਿੱਚ, ਅਤੇ ਜਿਹਨੇ ਇਹਦੀ ਮਠਿਆਈ ਖਾਣੀ ਇਹਨਾਂ ਦੀ, ਉਹਦੇ ਵਿੱਚ ਇੱਕ ਮੈਂ ਕੜੀ ਦਾ ਕੰਮ ਕਰਦਾ ਦੋਨਾਂ ਪਾਸੇ। ਜਿੱਥੋਂ ਤੱਕ ਅਸੀਂ ਇਹਨਾਂ ਦੀ ਮਠਿਆਈ ਦਾ ਕਹਿੰਦੇ ਵੀ ਸਟੈਂਡਰਡ ਹੋਣਾ ਚਾਹੀਦਾ, ਉਹ ਇੱਕ ਉਹ ਵੀ ਵਿਸ਼ਾ ਹੈ ਵੀ ਮੱਖੀਆਂ ਮੱਛਰ ਜੋ ਇਹਦੇ ਗੰਦੇ ਟੋਇਲਟ ਵਿੱਚ ਹੈ, ਕੱਛੇ ਬਨੈਣਾਂ ਪਾਏ ਹੋਏ, ਤੰਬਾਕੂ ਖਾਈ ਜਾਂਦੇ, ਵਿੱਚ ਥੁੱਕੀ ਜਾਂਦੇ ਆ, ਉਹ ਜਿਹੜੀ ਚੀਜ਼ ਆ ਉਹ ਇਹਨਾਂ ਦਾ ਵਿਸ਼ਾ ਵੀ ਇਹਨੂੰ ਠੀਕ ਕਰਨਾ ਚਾਹੀਦਾ। ਜਿਹੜਾ ਗ੍ਰਾਹਕ ਹੈ ਉਹਦੇ ਵਾਸਤੇ ਵੀ ਮੈਂ ਕਹਿੰਦਾ, ਤੂੰ ਕਹਿੰਦੇ ਨਾ ਜਾਗੋ ਗ੍ਰਾਹਕ ਜਾਗੋ, ਜੇ ਗ੍ਰਾਹਕ ਨਹੀਂ ਜਾਗੂਗਾ, ਮੈਂ ਆ ਹੁਣ ਮੈਨੂੰ ਆਪਣੀ ਸਿਹਤ ਦਾ ਤਾਂ ਮੈਨੂੰ ਆਪਣਾ ਆਪ ਹੀ ਫਿਕਰ ਕਰਨਾ ਮੇਰਾ, ਇਹਨਾਂ ਨੇ ਤਾਂ ਫਿਕਰ ਕਰਨਾ ਨਹੀਂ। ਮੈਂ ਡਾਕਟਰ ਲਖਵੀਰ ਨੂੰ ਤਾਂ ਆਪਣੀ ਸਿਹਤ ਦਾ ਆਪ ਚਿੰਤਾ ਕਰਨੀ ਪੈਣੀ, ਤੁਹਾਨੂੰ ਆਪਣੀ ਚਿੰਤਾ ਆਪ ਕਰਨੀ ਪੈਣੀ।
ਹਰ ਗ੍ਰਾਹਕ ਜਿਹੜਾ ਮਠਿਆਈ ਖਾਂਦਾ, ਉਹਨੂੰ ਅਸੀਂ ਅੱਜ ਇਹ ਐਦਾਂ ਅਨਅਰਥ ਕੀਤਾ ਫੇਸ, ਉਹ ਦਿਖਾਇਆ ਵੀ ਜਿਹੜੀ ਮਠਿਆਈ ਤੁਸੀਂ ਖਾ ਰਹੇ ਆ, ਉਹ ਭਾਵੇਂ ਉਹ 'ਚ ਮੱਖੀਆਂ ਨਹੀਂ ਹੈਗੀਆਂ, ਪਰ ਇਹਨਾਂ ਦੇ ਬੰਦਿਆਂ ਨੇ ਸਵੇਰੇ ਉੱਠ ਕੇ ਉਹ 'ਚੋਂ ਮੱਖੀਆਂ ਚੁਗਣੀਆਂ ਹੁੰਦੀਆਂ, ਚੁਣਨੀਆਂ ਹੁੰਦੀਆਂ। ਉਹ ਕੰਮ ਹੀ ਇਹ ਕਰਦੇ, ਕਿਉਂਕਿ ਢੱਕਿਆ ਤਾਂ ਹੈ ਕੁਛ ਨਹੀਂ। ਸੋ ਜਿਹੜੀ ਮਠਿਆਈ ਖਾਣ ਵਾਲਾ ਗ੍ਰਾਹਕ ਹੈ, ਉਹ ਵੀ ਜਾਗੇ, ਉਹ ਅਵੇਅਰ ਹੋਵੇ। ਔਰ ਮੈਨੂੰ ਇਹ ਲੱਗਦਾ ਜਦੋਂ ਇਹੋ ਜਿਹੀ ਪ੍ਰਵਾਨ ਨਹੀਂ ਮਠਿਆਈ ਕਰੂਗੇ ਲੋਕੀ, ਇਹੋ ਜਿਹੀ ਘਟੀਆ ਹਾਲਾਤਾਂ 'ਚ ਬਣੀ ਹੋਈ, ਆਟੋਮੈਟਿਕਲੀ ਇਹਨਾਂ ਨੂੰ ਸੁਧਰਨਾ ਪਏਗਾ, ਸੁਧਾਰ ਲਿਆਉਣਾ ਪਏਗਾ ਜਾਂ ਕੰਮ ਬੰਦ ਕਰਨਗੇ, ਨਹੀਂ ਖਾਣਗੇ ਲੋਕੀ ਨਹੀਂ ਚੀਜ਼ਾਂ ਨੂੰ। ਔਰ ਜਿਹੜੀ ਜਿੱਥੋਂ ਤਾਈਂ ਹੈਗਾ, ਹੁਣ ਜੇ ਕੋਈ ਕਹੇ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਇਹ ਰਾਜਸਥਾਨ ਤੋਂ ਆਏ ਆ, ਮੈਂ ਸੋਚਦਾ ਵੀ ਯਾਰ ਤੁਸੀਂ ਆਓ ਪੰਜਾਬ 'ਚ, ਰਾਜਸਥਾਨ ਤੋਂ ਆਓ, ਯੂਪੀ ਤੋਂ ਆਓ, ਬਿਹਾਰ ਤੋਂ ਆ ਕੇ ਕੰਮ ਕਰੋ, ਪਰ ਮਿਆਰ ਤਾਂ ਰੱਖਣਾ ਹੀ ਪਊਗਾ ਨਾ ਤੁਹਾਨੂੰ ਫੂਡ ਦਾ। ਇਹ ਤਾਂ ਹੈ ਨਹੀਂ ਕਿ ਤੁਹਾਨੂੰ ਐਗਜ਼ੈਂਪਸ਼ਨ ਹੈ, ਛੋਟ ਹੈ ਕੋਈ ਹੈ। ਮੱਖੀਆਂ ਤੁਸੀਂ ਜੋ ਮਰਜ਼ੀ ਖਿਲਾਈ ਜੋ, ਜਿੱਦਾਂ ਦੇ ਮਰਜ਼ੀ। ਉੱਪਰ ਛੱਤ ਦੇ ਤੁਸੀਂ ਦੇਖੋ, ਨੰਗੀ ਛੱਤ ਹੈ, ਉੱਥੋਂ ਜੋ ਮਰਜ਼ੀ ਚੂਹੇ ਡਿੱਗਣ, ਜੋ ਮਰਜ਼ੀ ਗਿਰ ਜਾਏ ਥੱਲੇ ਯਾਰ, ਜੋ ਮਰਜ਼ੀ ਅੰਦਰ ਆਈ ਜਾਵੇ। ਔਰ ਵਰਕਰ ਸਵੇਰੇ ਸਾਰੇ ਸੁੱਤੇ ਪਏ ਸੀਗੇ ਜਦੋਂ ਅਸੀਂ ਆਏ, ਕੋਈ ਵੀ ਨਹੀਂ ਸੀ ਇੱਥੇ। ਇਹਨਾਂ ਦੇ ਫੂਡ 'ਚ ਹੀ ਕੁਛ ਪਾ ਦੇ ਯਾਰ, ਕੱਲ੍ਹ ਨੂੰ ਇਹਨਾਂ ਕੋਲ ਜਵਾਬ ਹੋਣਾ। ਬੰਦੇ ਜੇ ਖਾ ਕੇ ਕੋਈ ਮਰ ਮੁਰ ਗਏ ਕੋਈ, ਇਹਨਾਂ ਕੀ ਕੋਈ ਸਿਕਿਉਰਿਟੀ ਵੀ ਤਾਂ ਹੋਣੀ ਚਾਹੀਦੀ। ਫੂਡ ਦਾ ਮਾਮਲਾ ਹੈ, ਫੂਡ ਦੀ ਸਿਕਿਉਰਿਟੀ। ਓਪਨ ਪਿਆ ਹੈ ਫੂਡ ਤੁਹਾਡਾ, ਐਡਾ ਵੱਡਾ ਯੂਨਿਟ ਹੈ, ਕਿੱਥੇ ਕਿੱਥੇ ਪੰਜਾਬ 'ਚ ਚਲੇ ਜਾਣਾ। 17 ਗੱਡੀਆਂ ਕਹਿ ਰਿਹਾ ਬੰਦਾ ਇਹਨਾਂ ਦਾ ਜਾਂਦੀਆਂ ਰੋਜ਼ ਦੀਆਂ, ਰੋਜ਼ ਦੀਆਂ 17 ਗੱਡੀਆਂ। ਕੋਈ ਕਿਤੇ ਡੱਬੇ, ਡੱਬੇ ਵੀ ਸਾਰੇ ਇੱਥੇ ਰੱਖੇ ਹੋਏ ਜਿਹੜੇ ਪੈਕ ਹੋਣੇ ਆ। ਸੋ ਮੈਂ ਇਹ ਵੀ ਕਹਿਣਾ ਤੇ ਲੋਕਾਂ ਨੂੰ ਇਹ ਕਹਿਣਾ ਵੀ ਇਕੱਲਾ ਇੱਦਾਂ ਨਹੀਂ ਹੋਣਾ। ਤੁਸੀਂ ਆਪਣੀ ਸਿਹਤ ਦੇ ਮਿੱਤਰੋ ਆਪ ਹੀ ਖਿਆਲ ਰੱਖੋ, ਤੁਹਾਡੇ ਹੱਥ 'ਚ ਆਪਣੀ ਬਾਜ਼ੀ ਜਿੱਤਣੀ ਕਿ ਆਪਣੀ ਹਾਰਨੀ। ਇਹਨਾਂ ਲੋਕਾਂ ਨੇ ਤੇ ਇਹ ਪਤਾ ਨਹੀਂ ਕੀ ਕਰਨਾ ਕਿੱਧਰ ਨੂੰ। ਅਗਲਾ ਕੰਮ ਜਿਹੜਾ ਸਾਡਾ ਸੈਂਪਲ ਦਾ, ਉਹ ਲੀਗਲ ਸੈਂਪਲ ਹੈ, ਉਹ ਇੱਕ ਅਲੱਗ ਕਾਰਵਾਈ ਆ। ਪਰ ਲੋਕੀ ਸਾਰੀ ਕੁੱਲ ਮਿਲਾ ਕੇ ਗੱਲ ਇੱਥੇ ਆ, ਸੈਂਪਲ ਹੋ ਜਾਣਗੇ, ਅਨਸੇਫ ਆਉਂਦੇ, ਸਬ ਸਟੈਂਡਰਡ ਆਉਂਦੇ, ਸੇਫ ਆਉਂਦੇ, ਉਹ ਬਾਅਦ ਦੀਆਂ ਗੱਲਾਂ, ਉਹ 2 ਹਫ਼ਤਿਆਂ ਬਾਅਦ ਰਿਪੋਰਟ ਆ ਜਾਣੀ। ਪਰ ਅਸੀਂ ਕਹਿੰਦੇ ਅਸੀਂ ਤੁਹਾਨੂੰ ਅੱਜ ਹੀ ਰਿਪੋਰਟ ਦੇ ਦਿੱਤੀ। ਇੱਕ report food and drug lab ਤੋਂ ਆਉਣੀ ਹੈ, ਇੱਕ ਰਿਪੋਰਟ ਆ ਦੇਤੀ ਹੈ ਤੁਹਾਨੂੰ। ਹੁਣ ਤੁਸੀਂ ਤੈਅ ਕਰਨਾ ਵੀ ਕਰਨਾ ਕੀ, ਅਸੀਂ ਲੋਕਾਂ ਤੇ ਛੱਡ।